ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ Punjab ਦੇ ਵਿੱਚ ਸ਼ਰੇਆਮ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ ਤੇ ਫਿਲਮੀ ਸਟਾਈਲ ਦੇ ਵਿੱਚ ਇਹਨਾਂ ਲੁਟੇਰਿਆਂ ਦੇ ਵੱਲੋਂ ਦਰਅਸਲ ਕੰਮ ਤੋਂ ਘਰ ਪਰਤ ਰਹੇ ਕਿਸੇ ਸ਼ਖਸ ਦਾ ਪਿੱਛਾ ਕੀਤਾ ਜਾਂਦਾ ਹੈ। ਜਿਵੇਂ ਦੱਸਦੀ ਕਿ ਆਪਣੀ ਦੁਕਾਨ ਬੰਦ ਕਰਕੇ ਉਹ ਵਿਅਕਤੀ ਹੈ ਜਿਹੜਾ ਆਪਣੇ ਘਰ ਨੂੰ ਵਾਪਸ ਆ ਰਿਹਾ ਸੀ ਤੇ ਰਸਤੇ ਦੇ ਵਿੱਚ ਲੁਟੇਰਿਆਂ ਨੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਜਦੋਂ ਨਹੀਂ ਰੁਕਿਆ ਤਾਂ ਫਿਲਮੀ ਸਟਾਈਲ ਦੇ ਵਿੱਚ ਲੁਟੇਰਿਆਂ ਨੇ ਉਸ ਦਾ ਪਿੱਛਾ ਕੀਤਾ, ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ। ਤਾਂ ਦੱਸ ਦਈਏ ਕਿ ਹੁਣ ਉਹ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਸੋ ਲੁੱਟ ਵੀ ਕੀਤੀ ਹੈ ਪੰਜ ਹਜ਼ਾਰ ਦੀ। ਜੀ ਹਾਂ, ਪੰਜ ਹਜ਼ਾਰ ਦੀ ਨਕਦੀ ਖੋਹ ਕੇ ਫਰਾਰ ਹੋ ਗਏ ਨੇ। ਸੋ ਹਾਲਾਤ Punjab ਦੇ ਕੀ ਬਣ ਚੁੱਕੇ ਨੇ, ਇਸ ਦੇ ਬਾਰੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਸੋ ਰੰਗਲਾ Punjab ਬਣਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ, ਕਿਤੇ ਦਿਨ ਦਿਹਾੜੇ ਚੋਰੀਆਂ ਹੁੰਦੀਆਂ ਨੇ, ਕਿਤੇ ਰਾਤ ਨੂੰ ਹਨੇਰੇ ਦੇ ਵਿੱਚ ਲੁੱਟਾਂ ਹੁੰਦੀਆਂ ਨੇ। ਸੋ ਪ੍ਰਸ਼ਾਸਨ ਦੀ ਅਣਗਹਿਲੀ ਦੇ ਉੱਤੇ ਵੱਡੇ ਸਵਾਲ ਜਿਹੜੇ ਜ਼ਰੂਰ ਉੱਠਦੇ ਨੇ, ਜਦੋਂ ਫਿਲਮੀ ਸਟਾਈਲ ਦੇ ਵਿੱਚ ਕੰਮ ਤੋਂ ਘਰ ਪਰਤ ਰਹੇ ਉਸ ਵਿਅਕਤੀ ਦਾ ਪਿੱਛਾ ਕੀਤਾ ਜਾਂਦਾ ਹੈ, ਤਲਵਾਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਫਿਰ ਪੰਜ ਹਜ਼ਾਰ ਦੀ ਨਕਦੀ ਲੈ ਕੇ ਉਹ ਫਰਾਰ ਹੋ ਜਾਂਦੇ ਨੇ। ਹਾਲਾਂਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਵੀ ਦੋਸ਼ ਲਗਾਏ ਗਏ ਨੇ ਕਿ ਇਹ ਸ਼ਾਇਦ ਕਿਸੇ ਨਸ਼ੇੜੀਆਂ ਦਾ ਕੰਮ ਹੋ ਸਕਦਾ ਹੈ, ਜੋ ਨਸ਼ੇ ਦੀ ਪੂਰਤੀ ਦੇ ਲਈ ਇਸ ਤਰੀਕੇ ਦੇ ਨਾਲ ਛੋਟੀਆਂ-ਮੋਟੀਆਂ ਲੁੱਟਾਂ ਕਰਦੇ ਨੇ ਤੇ ਉਹਨਾਂ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਨੇ ਜੋ ਰਾਤ ਬਰਾਤੇ ਘਰ ਤੋਂ ਬਾਹਰ ਨਿਕਲਦੇ ਨੇ। ਤੇ ਆਓ ਇੱਕ ਵਾਰ ਪਰਿਵਾਰਕ ਮੈਂਬਰਾਂ ਦੇ ਬਿਆਨ ਤੁਹਾਨੂੰ ਜ਼ਰੂਰ ਸੁਣਾ ਦਿੰਦੇ ਹਾਂ।
ਮੇਰਾ ਨਾਮ ਪਰਮਜੀਤ ਆ, ਮੈਂ ਇਹਦੀ ਮਾਸੀ ਆ। ਤੇ ਇਸ ਤਰ੍ਹਾਂ ਹੀ ਮਤਲਬ ਕਿ ਰਾ- ਇਹਨੇ ਕੰਮ ਕਰਨ ਡਿਆ ਸੀ ਤੇ ਦੁਕਾਨ ਖੋਲੀ ਆਪਣੀ ਹੱਥ ਤੇ ਰੱਖਿਆ ਦਾ ਹੀ ਮੁੰਡਾ ਤੇ ਉਹਨੂੰ ਛੱਡਣ ਜਾਣ ਡਿਆ ਵਾ। ਕਿਸੇ ਨੇ ਰਸਤੇ 'ਚ ਹੱਥ ਦੇ ਕੇ ਨਾ ਰੋਕਿਆ ਇਹਨੂੰ ਤੇ ਮੁੜ ਕੇ ਇਹਨੇ ਰਸਤੇ ਰੋਕਿਆ, ਮਤਲਬ ਕਿ ਜਿਸ ਤਰ੍ਹਾਂ ਇਹਨੇ ਕਿਹਾ ਮੈਨੂੰ ਜਾਣ ਦਿਓ, ਮੈਂ ਚੱਲਿਆ ਵਾਂ ਕੰਮ, ਛੱਡ ਕੇ ਆਇਆ ਮੁੰਡੇ ਨੂੰ, ਮੈਂ ਘਰ ਜਾਣਾ ਵਾ। ਉਹਨਾਂ ਮਗਰੋਂ ਕੋਈ ਵਾਰ ਕੀਤਾ ਇੱਥੇ ਤੇ ਸੱਟਾਂ ਕਾਫੀ ਲਾਈਆਂ ਜੀ, ਤੇ ਸਾਨੂੰ ਇਨਸਾਫ ਚਾਹੀਦਾ ਵਾ। ਸਾਨੂੰ ਫੋਨ ਗਿਆ ਜੀ।
ਸੱਟਾਂ ਲੱਗੀਆਂ? ਤੇ ਫਿਰ ਕੌਣ ਲੈ ਕੇ ਆਇਆ ਇੱਥੇ ਹਸਪਤਾਲ?
ਹਾਂਜੀ, ਰਾਤੀ ਤਾਂ ਆਪ ਹੀ ਲੈ ਕੇ ਆਇਆ ਭਰਾ ਇਹਦਾ ਛੋਟਾ ਲੈ ਕੇ ਆਇਆ ਵਾ, ਤੇ ਸਾਨੂੰ ਸਵੇਰੇ ਹੀ ਆਏ ਆ ਤੇ ਵੇਖਿਆ ਤੇ ਹਾਲਤ ਬੜੀ ਖਰਾਬ ਆ।
ਇਹ ਕਿੱਥੇ?
ਇਹਨਾਂ ਨੇ ਹਾਥਾ ਖੋਲਿਆ ਜੀ ਆਪਣਾ, ਇਹ ਜੋੜਾ ਛਤਰਾਂ ਦਾ।
ਕਿੱਥੇ? ਉਹ ਜਿਹੜੇ ਬੰਦੇ ਕੰਮ ਕਰਦੇ ਉਹਨਾਂ ਨੂੰ ਛੱਡਣ ਜਾਂਦੇ ਸੀ?
ਹਾਂਜੀ ਹਾਂਜੀ।
ਉਹ ਜਿਹੜੇ ਬੰਦੇ ਪਏ ਆ ਕੋਈ?
ਉਹਨੂੰ ਛੱਡ ਕੇ ਆਇਆ ਵਾ ਤੇ ਮੁੜ ਕੇ ਆਉਂਦੇ ਹੋਏ ਕਿਸੇ ਨੇ ਮਤਲਬ ਕੀਤਾ ਜੇ ਹਮਲਾ, ਤੇ ਸਾਨੂੰ ਇਨਸਾਫ।
ਕਿੰਨੇ ਕਿੰਨੇ ਜਾਣੇ ਸੀ?
ਹਾਂਜੀ, ਤਿੰਨ ਜਣੇ ਕਹਿਣ ਡੇ।
ਕੋਈ ਪਹਿਚਾਣ ਹੈਗੀ ਉਹਨਾਂ ਦੀ?
ਹਾਂਜੀ ਹਾਂਜੀ ਹਾਂਜੀ, ਕਹਿਣ ਡੇ ਪੰਜ ਹਜ਼ਾਰ ਰੁਪਇਆ ਹੈਗਾ ਸੀ ਤੇ ਉਹ ਮਤਲਬ ਕਿ ਉਹਨਾਂ ਨੇ ਖੋਹ ਲਿਆ।
ਕੋਈ ਥਾਣੇ ਕੰਪਲੇਨ ਕੀਤੀ ਨਹੀਂ?
ਹਾਂਜੀ ਹਾਂਜੀ, ਹੋਈ ਆ ਉੱਥੇ, ਮਤਲਬ ਕਿ ਉਹਨਾਂ ਨੇ ਕੀਤੀ ਆ, ਪਰ ਪਰਚਾ ਕੱਟਿਆ ਵਾ, ਪਰ ਆਇਆ ਤਾਂ ਹਜੇ ਤੱਕ ਨਹੀਂ ਕੋਈ ਪਹੁੰਚਿਆ ਇੱਥੇ। ਅਸੀਂ ਇਨਸਾਫ ਦੀ ਮੰਗ ਕਰਦੇ ਆ ਜੀ।
ਨਿਸ਼ਾਨ ਜੇ ਨਾ ਭਾਈ, ਮੈਂ ਹਲਵਾਈ ਦਾ ਕੰਮ ਕਰਦਾ ਜੀ।
ਤੇ ਕੀ ਗੱਲਬਾਤ ਹੋ ਗਈ?
ਇਹ ਮੇਰੀ ਭੂਆ ਜੀ ਦਾ ਬੇਟਾ ਸੀ, ਇਹਨੇ ਦੁਕਾਨ ਆਈ ਜੋੜੇ ਛੱਤਰਾਂ ਦੇ ਹੱਥਾਂ ਪਾਇਆ ਇਹਨਾਂ ਨਵਾਂ ਨਵਾਂ, ਤੇ ਆਪਣੇ ਵਰਕਰਾਂ ਨੂੰ ਛੱਡਣ ਜਾਣ ਡੇ ਸੀ ਕਾਦੀਆਂ ਪਿੰਡਾਂ ਲੱਗੇ, ਤੇ ਛੱਡ ਕੇ ਆਉਣ ਡੇ ਤੇ ਤਿੰਨ ਅਣ- ਅਣਪਛਾਤੇ ਲੋਕ ਸੀ ਮੁੰਡੇ, ਉਹਨਾਂ ਨੇ ਮਗਰੋਂ ਪਹਿਲਾਂ ਹੱਥ ਦਿੱਤਾ ਅੱਗੋਂ ਤੇ ਅੱਗੇ ਆਣ ਕੇ ਗਾੜੀ ਮੋਟਰਸਾਈਕਲ ਤੇ ਖਿਲਾਰ ਲਿਆ।
ਇਹ ਕਿੰਨੇ ਕੁ ਵਜੇ ਦਾ ਵਾਕਿਆ ਜੀ?
ਇਹ ਸਾਢੇ ਕੁ ਨੌ ਵਜੇ ਦਾ ਟਾਈਮ ਜੀ ਭਾਈ।
ਹਾਂਜੀ, ਫਿਰ?
ਉਸ ਤੋਂ ਬਾਅਦ ਭਾਈ ਉਹਨਾਂ ਨੇ ਲਾਈਆਂ ਪੈ ਪੂਏ ਖੋਏ, ਪੰਜ ਹਜ਼ਾਰ ਰੁਪਇਆ ਸੀ ਕੋਲ।
ਹਾਂ।
ਮੋਟਰਸਾਈਕਲ ਖੋਹਣ ਦੀ ਵੀ ਕੋਸ਼ਿਸ਼ ਕੀਤੀ, ਉਹ ਥਾਣੇ ਲੱਗਾ ਜੀ।
ਜੀ।
ਮੋਟਰਸਾਈਕਲ ਸਾਰਾ ਭੰਨ ਤੋੜ ਕੀਤੀ ਇਹਨਾਂ ਨੇ ਤੇ ਮੁੰਡੇ ਦੀ ਲੱਤ ਤੋੜਤੀ ਆ ਤੇ ਗਲੇ ਦੇ ਕਿਰਚਾਂ ਮਾਰੀਆਂ ਜੀ ਤੇ ਬਾਹਾਂ ਤੇ ਮਾਰੀਆਂ ਜੀ।
ਹਾਂਜੀ। ਕੀ ਲੱਗਦਾ ਕੋਈ ਪੁਰਾਣੀ ਰੰਜਿਸ਼ ਸੀ?
ਨਹੀਂ, ਪੁਰਾਣੀ ਰੰਜਿਸ਼ ਤੇ ਨਹੀਂ, ਬਸ ਮੁੰਡੇ ਨੂੰ ਛੱਡਣ ਗਏ ਸੀ ਤੇ ਉਹਨਾਂ ਨੂੰ ਪਤਾ ਸੀ ਵੀ ਰੋਜ਼ ਛੱਡਣ ਜਾਂਦਾ ਵਾ, ਤੇ ਇਸ ਕਾਰਨ ਉਹਨਾਂ ਨੇ ਕੱਲ ਫਿਰ ਕਾਰਵਾਈ ਕਰਤੀ ਇੱਥੇ।
ਯਾਨੀ ਕਿ ਲੁੱਟਣ ਦੀ ਨੀਅਤ ਹੈ।
ਆ ਪੂਰੀ ਲੁੱਟਣ ਦੀ ਕੋਸ਼ਿਸ਼ ਕੀਤੀ।
ਕਿੰਨੇ ਬੱਚੇ ਇਹਨਾਂ ਦੇ?
ਇਹਨਾਂ ਦੇ ਤਿੰਨ ਗੁੱਡੀਆਂ ਜੇ ਬੋਈ ਤੇ ਇਹੋ ਹੀ ਬੰਦਾ ਕਮਾਉਣ ਵਾਲਾ ਵਾ ਤੇ ਇੱਥੇ ਸੱਟ ਲੱਗ ਗਈ, ਇਹਦੇ ਕਿੱਦਾਂ ਗੁਜ਼ਾਰਾ ਘਰ ਦਾ ਚੱਲੂਗਾ?
ਕਿੱਥੇ ਕਿੱਥੇ ਸੱਟ ਲੱਗੀ ਇਹਨਾਂ ਦੇ?
ਇਹਦੇ ਇੱਕ ਧੌਣ ਤੇ ਲੱਗਿਆ ਜੀ ਸੋਲਾਂ ਸਤਾਰਾਂ ਟਾਂਕੇ, ਬਾਂਹ ਤੇ ਦਸ ਬਾਰਾਂ ਲੱਗੇ ਆ, ਇੱਕ ਉਂਗਲ ਫ੍ਰੈਕਚਰ ਆ ਤੇ ਮਤਲਬ ਗੋਡਾ ਤੋੜਦਾ ਜੀ, ਉਹਦੇ ਪਲੇਟਾਂ ਪੈਣੀਆਂ ਡਾਕਟਰ ਨੇ ਦੱਸਿਆ ਜੀ।
ਤੇ ਇਹ ਜਦੋਂ ਵਾਕਿਆ ਹੋਇਆ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹਨਾਂ ਦੇ ਸੱਟ ਲੱਗੀ?
ਇਹ ਜੀ ਉਹਨਾਂ ਦਾ ਨਿੱਕਾ ਬ੍ਰਦਰ ਆ ਜੀ, ਉਹਦੀ ਦੁਕਾਨ ਆ ਕੱਪੜੇ ਦੀ ਜੋੜੇ ਛੱਤਰਾਂ ਦੀ, ਉਹਦੀ ਵੀ ਦੁਕਾਨ ਉੱਥੇ ਆ ਜੀ।
ਹਾਂਜੀ।
ਉਹਨੂੰ ਲਾਗੇ ਗੁਆਂਢੀ ਦੀ ਦੁਕਾਨਦਾਰ ਨੇ ਦੱਸਿਆ, ਆਣ ਕੇ ਉਹਨੂੰ ਫੋਨ ਕੀਤਾ ਵੀ ਤੇਰੇ ਭਰਾ ਦੇ ਸੱਟਾਂ ਲੱਗ ਗਈਆਂ ਵਾ ਤੇ ਕੋਈ ਥਾਣੇ ਲੈ ਕੇ ਆਏ ਚੁੱਕ ਕੇ ਮੁੰਡੇ। ਫਿਰ ਇਹ ਥਾਣੇ ਗਏ, ਫਿਰ ਸਾਨੂੰ ਇਹਨਾਂ ਫੋਨ ਕੀਤਾ, ਅਸੀਂ ਸਿਵਲ ਹਸਪੀਟਲ ਆਏ, ਇੱਥੇ ਰਾਤ ਨੂੰ ਦਾਖਲ ਕਰਾਇਆ, ਪਰ ਇਸ ਵੇਲੇ ਤੱਕ ਹਜੇ ਤੱਕ ਕੋਈ ਵੀ ਪੁਲਿਸ ਪ੍ਰਸ਼ਾਸਨ ਨਹੀਂ ਆਇਆ ਇੱਥੇ। ਭਾਈ ਚਾਹੀਦੀ ਆ, ਤੁਹਾਨੂੰ ਪਤਾ ਰਾਤ ਦੇ ਦਸ ਵਜੇ ਦੀ ਸੱਟ ਲੱਗੀ ਆ, ਹੁਣ ਦੋ ਵਜਣ ਦੇ ਦੁਪਹਿਰਾਂ ਦੇ।
ਕੋਈ ਜਿਹੜੇ ਬੰਦੇ ਪਏ ਆ ਉਹਨਾਂ ਨੂੰ ਪਹਿਚਾਣਦੇ ਵੀ ਆ?
ਹਾਂਜੀ, ਉਹ ਮੁੰਡੇ ਨੂੰ ਪਹਿਚਾਣ ਆ ਜੀ ਜਿਹਦੇ ਸੱਟ ਲੱਗੀ ਹੈ ਜੀ। ਜਦੋਂ ਮਤਲਬ ਦੇਊਗਾ ਆਪਣਾ ਬਿਆਨ ਦਊਗਾ ਤੇ ਉਹਨਾਂ ਦੇ ਨਾਮ ਹੀ ਦੱਸੂਗਾ।
ਕੀ ਮੰਗ ਕਰਦੇ?
ਮੰਗ ਇਹੋ ਹੀ ਹੈ ਜੀ, ਇਨਸਾਫ ਚਾਹੀਦਾ ਮੁੰਡੇ ਨੂੰ।
ਤੇ ਮੈਂ ਜੋੜਾ ਛੱਤਰ ਤੋਂ ਰਹਿਣ ਵਾਲਾ ਤੇ ਇਹ ਮੇਰੇ ਵੱਡੇ ਭਰਾ ਵਾ। ਇਹ ਕਾਦੀਆਂ ਤੋਂ ਮੁੰਡੇ ਨੂੰ ਛੱਡ ਕੇ ਆ ਰਿਹਾ ਸੀ, ਇਸ ਕਰਕੇ ਮਤਲਬ ਇਹਨਾਂ ਨੇ ਬੰਦਾ ਰੱਖਿਆ ਦਾ ਆਪਣਾ ਕਾਰੀਗਰ, ਉਹਨੂੰ ਛੱਡ ਕੇ ਆ ਰਿਹਾ ਸੀ ਤੇ ਆਂਦੇ ਆਂਦੇ ਨਾ ਸਿਰਫ ਉਹ ਮੁੰਡੇ ਨੇ ਹੱਥ ਦਿੱਤਾ ਤੇ ਇਹਨੇ ਨਹੀਂ ਖਿਲਾਰਿਆ ਤੇ ਉਹਨਾਂ ਨੇ ਪਿੱਛਾ ਇਹਦਾ ਕਰਕੇ ਤੇ ਮਤਲਬ ਇਹਦੇ ਸੱਟਾਂ ਲਾਈਆਂ ਬਹੁਤ ਜ਼ਿਆਦਾ, ਮਤਲਬ ਲੱਤ ਵੀ ਤੋੜ ਗਿਆ, ਸਭ ਕੁਝ ਕਰ ਗਿਆ। ਅਸੀਂ ਰਾਤ ਦਾ ਚੌਂਕੀ ਗਏ ਸੀ, ਪਰ ਉਹਨਾਂ ਨੇ ਪਰਚਾ ਲਿਖਿਆ ਵੈਸੇ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਹਜੇ ਤੱਕ ਨਹੀਂ ਕੀਤੀ ਹੈਗੀ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਇਹਨਾਂ ਦੇ ਤਿੰਨ ਬੇਟੀਆਂ ਜੀ, ਤੇ ਅੱਗੇ ਤੁਸੀਂ ਆਹ ਦੇਖ ਲਓ ਸਾਹਮਣੇ ਹਾਲਤ ਹੈ ਜਿਸ ਤਰ੍ਹਾਂ ਵੀ।
ਕਿਉਂ ਜਿਹੜੀ ਵਾਰਦਾਤ ਹੋਈ, ਕੀ ਲੱਗਦਾ ਕੋਈ ਪੁਰਾਣੀ ਰੰਜਿਸ਼ ਹੈ?
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲਬਾਤ ਨਹੀਂ ਜੀ, ਕੋਈ ਇਹੋ ਜਿਹੀ ਨਹੀਂ ਹੈਗੀ। ਹਜੇ ਨਵੀਂ ਨਵੀਂ ਦੁਕਾਨ ਖੋਲ੍ਹੀ ਹੈ ਜੀ ਇਹਨਾਂ ਨੇ ਤੇ ਦੁਕਾਨ ਇਹਦਾ ਹੱਥ ਹੈ ਜੀ, ਕਾਰੀਗਰ ਰੱਖਿਆ, ਉਹਨੂੰ ਛੱਡ ਕੇ ਆ ਰਿਹਾ ਸੀ।
ਕਾਹਦੀ ਦੁਕਾਨ?
ਸੱਟ ਕਿੱਥੇ ਕਿੱਥੇ ਲੱਗੀ?
ਸੱਟ ਇਹਦੀ ਲੱਤ 'ਤੇ ਲੱਗੀ ਹੈ ਜੀ, ਬਾਂਹ 'ਤੇ ਲੱਗੀ ਹੈ ਤੇ ਧੌਣ 'ਤੇ ਲੱਗੀ ਹੈ ਜੀ। ਮ ਬਹੁਤ ਜ਼ਿਆਦਾ ਕਿਰਚਾਂ ਮਾਰੀਆਂ ਉਹਨਾਂ ਨੇ। ਤੇ ਅਸੀਂ ਇਨਸਾਫ ਚਾਹੁੰਦੇ ਹਾਂ, ਜੋ ਬਣਦੀ ਸਾਡੇ ਵਾਸਤੇ ਕੀਤੀ ਜਾਏ। ਤੇ ਇਹਨਾਂ ਦੀਆਂ ਤਿੰਨ ਬੇਟੀਆਂ ਦੇਖੋ, ਇਕੱਲਾ ਕਮਾਉਣ ਵਾਲਾ ਜੀ, ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ ਬਸ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਉਸ ਮਤਲਬ ਕੋਈ ਕਾਰਵਾਈ ਨਹੀਂ ਕੀਤੀ, ਸਿਰਫ ਰਾਤੀ ਪਰਚਾ ਉਹਨਾਂ ਨੇ ਜ਼ਰੂਰ ਕੱਟਿਆ।
ਤੇ ਹਜੇ ਤੱਕ ਨਹੀਂ ਪਹੁੰਚੇ ਹੈਗੇ ਜੀ। ਅਸੀਂ ਫੋਨ ਕੀਤਾ, ਤਿੰਨ ਚਾਰ ਵਾਰੀ ਫੋਨ ਕੀਤਾ ਤੇ ਹਜੇ ਤੱਕ ਨਹੀਂ ਆਏ ਜੀ ਹੈਗੇ। ਜੀ ਲੁੱਟਣ ਦੀ ਜੀ ਲੁੱਟਣ ਦੀ ਲੁੱਟਣ ਦੀ ਆਪਣਾ ਮਤਲਬ ਪੰਜ ਹਜ਼ਾਰ ਰੁਪਏ ਇਹਨਾਂ ਦਾ ਕੱਢ ਲਿਆ ਜੀ ਤੇ
ਤੇ ਪੈਸੇ ਧੇਲਾ ਵੀ ਹੈਗਾ ਇਹਨਾਂ
ਤਿੰਨਾਂ ਵਿੱਚੋਂ ਕਿਸੇ ਦੀ
ਮੋਟਰਸਾਈਕਲ ਵੀ ਤਾਂ ਮਤਲਬ ਸਾਰਾ ਤੋੜ ਗਏ ਨੇ ਜੀ।
ਤਿੰਨਾਂ ਵਿੱਚੋਂ ਪਛਾਣ ਹੈ ਕਿਸੇ ਦੀ?
ਅੱਛਾ ਹਾਂਜੀ, ਤਿੰਨਾਂ ਚੋਂ ਇਹਨੂੰ ਪਛਾਣ ਹੈ ਜੀ। ਹਾਂਜੀ, ਪਹਿਚਾਣ ਹੈ ਜੀ ਤਿੰਨਾਂ, ਇਹ ਦੋ ਜਾਣੇ ਦੀ ਤਾਂ ਪਹਿਚਾਣ ਹੈ ਜੀ ਤੇ ਉਹੀ ਇੱਕ ਜਣਾ ਵਿੱਚ ਛੱਡ ਕੇ ਗਿਆ ਸੀ, ਪਰ ਉਹ ਸਿਰਫ ਇਹ ਡਰਦੇ ਮਾਰੇ ਭੱਜ ਗਿਆ ਫਿਰ। ਤੇ ਅਸੀਂ ਤਾਂ ਇਹੀ ਚਾਹੁੰਦੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ, ਮੇਰਾ ਨਾਂ ਕੋਮਲ ਹੈ।
ਕੀ ਗੱਲ ਹੋਈ?
ਗੱਲ ਭਾਜੀ ਅਸੀਂ ਨਾ ਆਪਣੀ ਦੁਕਾਨ ਪਾਈ ਜੋੜੇ ਅੱਡੇ 'ਚ, ਹਾਤਾ ਖੋਲ੍ਹਿਆ ਦਾ ਅਸੀਂ ਆਪਣਾ, ਤੇ ਇਹਨਾਂ ਨੇ ਮੇਰੇ ਹਸਬੈਂਡ ਨਾਲ ਛੱਡਣ ਜਾਂਦੇ ਸੀ ਤੇ ਅਮੀਪੁਰ ਇਹਨਾਂ ਨੂੰ ਤਿੰਨ ਬੰਦੇ ਪੈ ਗਏ ਆ, ਮੁੰਡੇ ਪੈ ਗਏ ਤਿੰਨ ਜਣੇ ਹੈਂ। ਇਹਨਾਂ ਨੂੰ ਚੰਗਾ ਮਾਰਿਆ ਇਹਨਾਂ ਨੇ ਤੇ ਜਾਨੋਂ ਹੀ ਮਾਰ ਕੇ ਸੁੱਟ ਗਏ ਨੇ ਆਪਣੇ ਵੱਲੋਂ। ਇਹ ਤੇ ਪਤਾ ਨਹੀਂ ਕਿੱਦਾਂ ਕਿਹੜੀ ਮੁਸ਼ਕਲ ਨਾਲ ਆਏ ਦੇ, ਮਾਰ ਕੇ ਮੁਕਾ ਗਏ ਇਹਨਾਂ ਨੂੰ। ਸੱਟਾਂ ਬੜੀਆਂ ਲਾਈਆਂ ਇਹਨਾਂ ਨੇ, ਕਿੱਚਾਂ ਮਾਰੀਆਂ।
ਇੱਥੇ ਕੌਣ ਲੈ ਕੇ ਆਇਆ?
ਇੱਥੇ ਅਸੀਂ ਦੇਰ ਭਰਜਾਈ ਲੈ ਕੇ ਆਏ ਹਾਂ, ਹਸਪੀਟਲ ਅਸੀਂ ਪਹੁੰਚਾਇਆ।
ਠੀਕ।
ਕੋਈ ਸਾਡੀ ਕੋਈ ਕਾਰਵਾਈ ਨਹੀਂ ਕਰਨ ਦਿਆ, ਕੋਈ ਸੁਣਵਾਈ ਨਹੀਂ ਹੋਣ ਦੀ ਸਾਡੀ। ਹਾਂਜੀ, ਕੋਈ ਨਹੀਂ ਆਇਆ ਸਾਡੇ ਮਗਰ ਤੱਕ ਨਹੀਂ ਕੋਈ ਆਇਆ, ਕੋਈ ਸਰਪੰਚ ਨਹੀਂ ਆਇਆ, ਕੋਈ ਥਾਣੇ ਤੋਂ ਨਹੀਂ ਕੋਈ ਸਾਡੇ ਮਗਰ ਆਇਆ। ਅਸੀਂ ਦੇਰ ਭਰਜਾਈ ਲੈ ਕੇ ਇੱਥੇ ਆਏ ਹਾਂ ਦੋਨੇ। ਰਾਤ ਮੰਗ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ।
ਹੁਣ ਕੀ ਮੰਗ?